ਤੇ ਮੈਂ ਇਹਨਾਂ ਨੂੰ ਇੱਕ ਬੇਨਤੀ ਇਹ ਵੀ ਕਰੂੰਗਾ ਕਿ ਜਿਹੜੀ ਸਮਰਾਲੇ ਇਹਨਾਂ ਨੇ ਉੱਥੇ ਕੱਲਿਆਂ ਨੇ ਧਰਨਾ ਲਾਇਆ ਸੀ, ਉਹ ਗੱਲ ਵੀ ਇੱਥੇ ਜ਼ਰੂਰ ਦੱਸਣ ਕਿ ਉਦੋਂ ਕੀ ਵਾਪਰਿਆ ਸੀ, ਤਾਂ ਕਿ ਆਪਣੇ ਵੀਰਾਂ ਨੂੰ ਉਹ ਚੀਜ਼ ਦਾ ਵੀ ਪਤਾ ਲੱਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੇਖੋ ਕਿੰਨੀ ਸ਼ਰਮ ਦੀ ਗੱਲ ਆ। ਇੱਕ ਇਹਨਾਂ ਨੇ, ਆਮ ਆਦਮੀ ਪਾਰਟੀ ਨੇ, ਝਾੜੂ ਪਾਰਟੀ ਨੇ ਮੱਥੇ ਤੇ ਕਲੰਕ ਖੱਟ ਲਿਆ, ਕਿਉਂਕਿ ਜਿਹੜੇ ਕਿਸਾਨ ਅੰਦੋਲਨ ਦੇ ਸ਼ਹੀਦ ਪਰਿਵਾਰ ਨੇ, ਅੱਜ ਉਹ ਇੱਥੇ ਦਰ ਦਰ ਧੱਕੇ ਖਾਂਦੇ ਨੇ। ਤੇ ਮੰਤਰੀ ਸਾਹਿਬ, ਖੇਤੀਬਾੜੀ ਮੰਤਰੀ, ਇਹਨਾਂ ਨਾਲ ਗੱਲ ਹੋਈ ਸੀ। ਇਹ ਕਹਿੰਦੇ, ਭਾਈ ਤੁਹਾਡੇ ਸਾਈਨ ਤਾਂ ਭਗਵੰਤ ਮਾਨ ਨਹੀਂ ਕਰਦਾ, ਤੁਸੀਂ ਭਗਵੰਤ ਮਾਨ ਦੇ ਦਰਾਂ ਮੂਹਰੇ ਧਰਨਾ ਲਾਓ, ਮੇਰੇ ਦਰਾਂ ਮੂਹਰੇ ਕਿਉਂ ਧਰਨਾ ਲਾਇਆ? ਸੋ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਤੁਸੀਂ ਖੇਤੀਬਾੜੀ ਮੰਤਰੀ ਹੋ ਤੇ ਜਿਹੜੇ ਆ ਮੁੱਦੇ ਨੇ, ਇਹ ਖੇਤੀਬਾੜੀ ਵਾਲੇ ਮੁੱਦੇ ਨੇ, ਤੁਹਾਡੀ ਵੀ ਕੋਈ ਪਾਵਰ ਹੋਣੀ ਚਾਹੀਦੀ ਹੈ। ਇਕੱਲਾ ਭਗਵੰਤ ਮਾਨ ਤਾਂ ਨਹੀਂ ਕੁਛ ਇੱਥੇ। ਭਗਵੰਤ ਮਾਨ ਨੇ ਸਾਰਾ ਕੁਝ ਰੱਬੇ ਬਣ ਗਿਆ ਭਗਵੰਤ ਮਾਨ। ਠੀਕ ਆ, ਐਮਐਲਏ ਦੀ ਵੀ ਪਾਵਰ ਹੁੰਦੀ ਆ, ਮੰਤਰੀ ਦੀ ਵੀ ਬਹੁਤ ਵੱਡੀ ਪਾਵਰ ਹੁੰਦੀ ਆ। ਭਗਵੰਤ ਮਾਨ ਕੀ ਆ, ਸਾਰਾ ਕੁਝ ਰੱਬੇ ਭਗਵੰਤ ਮਾਨ ਬਣਾਤਾ ਲੋਕਾਂ ਨੇ। ਸੋ ਜਿੰਨੀਆਂ ਵੀ ਇਹਨਾਂ ਨੇ ਗੱਲਾਂ ਕਹੀਆਂ ਸੀ, ਸਾਰੀਆਂ ਉਲਟ ਚੱਲਦੇ ਨੇ ਅੱਜ ਇਹ। ਇਹ ਸੌਹਾਂ ਖਾਂਦੇ ਸੀ, ਇਹ ਗਾਰੰਟੀ ਵਾਲੇ ਬੜੇ ਸ਼ੌਂਕੀ ਸੀ। ਕਹਿੰਦੇ ਅਸੀਂ ਗਾਰੰਟੀ ਲੈਂਦੇ ਹਾਂ ਕਿ ਜਦੋਂ ਸਾਡੀ ਸਰਕਾਰ ਬਣੂਗੀ, ਅਸੀਂ 3 ਮਹੀਨਿਆਂ ਦੇ ਵਿੱਚ ਚਿੱਟਾ ਖਤਮ ਕਰ ਦਾਂਗੇ। ਅੱਜ ਰੋਜ਼ ਮਾਵਾਂ ਦੇ ਪੁੱਤ ਮਰਦੇ ਨੇ। ਸਭ ਤੋਂ ਵੱਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਜਿਹੜੇ ਸਾਡੇ ਪਿਓ ਨੇ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਣੇ ਪਿਓ ਦਾ ਨਹੀਂ ਹੋਇਆ, ਉਹ ਹੋਰ ਕਿਸੇ ਦਾ ਕੀ ਬਣ ਜਾਊਗਾ? ਇਹਨਾਂ ਨੇ ਕਿਹਾ ਸੀ ਕਿ ਸਾਡੀ ਸਰਕਾਰ ਜਦੋਂ ਬਣੂਗੀ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇਨਸਾਫ ਦੇਵਾਂਗੇ, ਜਿਹੜੇ ਦੋਸ਼ੀ ਨੇ 24 ਘੰਟਿਆਂ ਦੇ ਵਿੱਚ ਫੜਾਂਗੇ। ਅੱਜ ਦੇਖ ਲਓ, 2 ਸਾਲ ਹੋਣ ਵਾਲੇ ਨੇ, ਉਹ ਦੋਸ਼ੀ ਅੱਜ ਤੱਕ ਨਹੀਂ ਫੜੇ। ਦੇਖ ਲਓ, ਜਿਹੜੇ ਆਪਣੇ ਪਿਓ ਦੇ, ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਹੀਂ ਹੋਏ, ਉਹ ਹੋਰ ਕਿਸੇ ਦੇ ਕੀ ਹੋ ਜਾਣਗੇ? ਸੋ ਦੇਖ ਲਓ, ਇੰਨਾ ਧੱਕਾ ਹੋ ਰਿਹਾ। ਮੈਂ ਅਗਸਤ ਮਹੀਨੇ ਦੀ ਗੱਲ ਦੱਸਦਾ, ਮੈਂ ਸਮਰਾਲੇ 5 ਦਿਨਾਂ ਦਾ ਧਰਨਾ ਲਾਇਆ ਸੀ ਐਸਡੀਐਮ ਦਫ਼ਤਰ ਸਾਹਮਣੇ ਆਪਣੀ ਮੰਗ ਦੇ ਕਰਕੇ ਕਿ ਭਾਈ ਆਹ ਕਿਸਾਨ ਅੰਦੋਲਨ ਦੇ ਸ਼ਹੀਦ ਪਰਿਵਾਰ ਨੇ, ਦਰ ਦਰ ਧੱਕੇ ਖਾਂਦੇ ਨੇ, ਇਹਨਾਂ ਦੀ ਕੋਈ ਸੁਣਵਾਈ ਨਹੀਂ। ਇਹਨਾਂ ਨੂੰ ਜਿਹੜਾ ਤੇਲੰਗਾਨਾ ਨੇ 22 ਮਈ 2022 ਨੂੰ ਮੁਆਵਜ਼ਾ ਦਿੱਤਾ ਸੀ, ਚੰਡੀਗੜ੍ਹ ਬੁਲਾ ਕੇ ਸਾਨੂੰ ਸਪੈਸ਼ਲ ਏਸੀ ਵਾਲੀਆਂ ਵੱਡੀਆਂ ਵੱਡੀਆਂ ਬੱਸਾਂ ਤੇ ਬੁਲਾ ਕੇ ਲੈ ਕੇ ਗਏ ਸੀ ਸਾਨੂੰ। ਉਹਦੇ ਚ ਭਾਈ ਕੇਜਰੀਵਾਲ, ਭਗਵੰਤ ਮਾਨ ਤੇ ਤੇਲੰਗਾਨਾ ਦਾ ਮੁੱਖ ਮੰਤਰੀ ਹਾਜ਼ਰ ਸੀ। ਉਹ ਬੰਦਿਆਂ ਨੇ ਕੀ ਕੀਤਾ, ਸਾਨੂੰ ਤੇਲੰਗਾਨਾ ਦਾ ਮੁਆਵਜ਼ਾ ਦਿੱਤਾ, ਤੇ ਜਿਹੜਾ ਕਿ ਸਾਨੂੰ ਅੱਜ ਤੱਕ 200-250 ਪਰਿਵਾਰਾਂ ਨੂੰ ਨਹੀਂ ਮਿਲਿਆ। ਕੌਣ ਖਾ ਗਿਆ ਸਾਡਾ ਉਹ ਮੁਆਵਜ਼ਾ? ਕੋਈ ਤਾਂ ਖਾ ਕੇ ਗਿਆ ਹੋਣਾ, ਤਾਂ ਹੀ ਨਹੀਂ ਇਹ ਬੋਲਦੇ ਇੰਨਾ। ਜ਼ਰੂਰ ਕਿਸੇ ਨਾ ਕਿਸੇ ਨੇ ਖਾਧਾ ਹੋਊ, ਗੱਲ ਅਸਲੀ ਬਾਹਰ ਨਿਕਲਣੀ ਚਾਹੀਦੀ ਆ। ਉਹ ਤੋਂ ਬਾਅਦ ਜਿਹੜੇ ਆਪਣੇ ਖੇਤੀਬਾੜੀ ਮੰਤਰੀ ਨੇ, ਇਹਨਾਂ ਦੀ ਬਹੁਤ ਸਤਿਕਾਰ ਕੀਤਾ ਜਾਂਦਾ, ਬਹੁਤ ਇੱਜ਼ਤਦਾਰ ਬੰਦੇ ਕਿਹਾ ਜਾਂਦਾ। ਕਹਿੰਦੇ ਬਹੁਤ ਚੰਗੇ ਨੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ। ਜੇ ਇੰਨੇ ਹੀ ਚੰਗੇ ਨੇ ਤਾਂ ਸਾਨੂੰ ਇੱਥੇ ਕਿਉਂ ਰੋਲਣ ਲੱਗੇ ਹੋਏ ਨੇ ਇੰਨੇ ਦਿਨਾਂ ਦੇ? ਸਾਨੂੰ ਜਵਾਬ ਜ਼ਰੂਰ ਦਿਓ।
ਜ਼ਰੂਰ ਮਿਲਣਾ ਚਾਹੀਦਾ ਜਵਾਬ। ਇੱਕ ਪਾਸੇ ਆਹ 400 ਪਰਿਵਾਰ ਦਰ ਦਰ ਧੱਕੇ ਖਾਂਦਾ, ਜਿਨ੍ਹਾਂ ਦੇ ਪਰਿਵਾਰਾਂ ਨੇ ਆਪਣੀਆਂ ਜ਼ਮੀਨਾਂ ਬਚਾਈਆਂ ਨੇ, ਜਿਨ੍ਹਾਂ ਨੇ ਪੂਰੇ ਪੰਜਾਬ ਦੀਆਂ ਜ਼ਮੀਨਾਂ ਬਚਾਈਆਂ ਨੇ, ਜਿਨ੍ਹਾਂ ਨੇ ਪੂਰੇ ਪੰਜਾਬ ਦੀ ਕਿਸਾਨੀ ਬਚਾਈ ਆ, ਉਹ ਧੱਕੇ ਖਾਂਦੇ ਨੇ ਦਰ ਦਰ ਅੱਜ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ। ਇੱਕ ਪਾਸੇ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਸੀ ਮੈਂ 42,000 ਸਰਕਾਰੀ ਨੌਕਰੀਆਂ ਪੰਜਾਬ ਦੇ ਨੌਜਵਾਨਾਂ ਨੂੰ ਦੇ ਦਿੱਤੀਆਂ। ਆਹ ਉਹਨੂੰ 400 ਪਰਿਵਾਰ ਕਿਉਂ ਨਹੀਂ ਦੇਖ ਰਹੇ ਹੈਗੇ? ਇੰਨਾ ਝੂਠਾ ਬੰਦਾ, ਇੰਨਾ ਨਿਕੰਮਾ ਬੰਦਾ, ਡਲਾ ਤੋਂ ਡਲਾ ਹਟਾਓ, ਕਹਾਂ ਸੇ ਚਲਾ ਹਟਾਓ। ਤੁਹਾਨੂੰ ਹੁਣ 2024 ਦੀਆਂ ਲੋਕ ਸਭਾ ਚੋਣਾਂ ਵਿੱਚ ਦੱਸਾਂਗੇ, ਤੁਹਾਨੂੰ ਬੰਦੇ ਦਾ ਪੁੱਤ ਬਣਾ ਕੇ ਤੋਰਾਂਗੇ। ਜਿਵੇਂ ਅਕਾਲੀ ਕਾਂਗਰਸੀ ਭਾਜਪਾ ਦਾ ਬਾਈਕਾਟ ਕੀਤਾ ਸੀ ਕਿਸਾਨ ਜਥੇਬੰਦੀਆਂ ਨੇ, ਆਮ ਲੋਕਾਂ ਨੇ, ਹੁਣ ਤੁਹਾਡਾ ਵੀ ਬਾਈਕਾਟ ਕਰਾਂਗੇ। ਝਾੜੂ ਪਾਰਟੀ, ਆਮ ਆਦਮੀ ਪਾਰਟੀ, ਕਾਹਦੇ ਤੁਸੀਂ ਕੱਟੜ ਇਮਾਨਦਾਰ ਹੋ? ਤੁਸੀਂ ਤਾਂ ਵੱਡੇ ਬੇਈਮਾਨ ਹੋ, ਤੁਸੀਂ ਤਾਂ ਵੱਡੇ ਬੇਈਮਾਨ ਹੋ। ਸਾਨੂੰ ਰੋਲਤਾ, ਸਾਨੂੰ ਤੜਫਾਉਣੇ ਹੋ ਤੁਸੀਂ। ਸ਼ਰਮ ਨੂੰ ਹੱਥ ਮਾਰੋ, ਸ਼ਰਮ ਨੂੰ। ਤੁਹਾਡਾ ਕਿਸੇ ਨੇ ਬਾਈਕਾਟ ਨਹੀਂ ਕੀਤਾ ਸੀ। 2022 ਜਦੋਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਸੀ, ਉਦੋਂ ਤੁਹਾਡਾ ਕਿਸੇ ਨੇ ਨਹੀਂ ਬਾਈਕਾਟ ਕੀਤਾ ਸੀ। ਤੁਹਾਨੂੰ ਬੜਾ ਸਤਿਕਾਰ ਦਿੱਤਾ ਸੀ। ਤੁਹਾਨੂੰ ਕਿਸਾਨ ਅੰਦੋਲਨ ਦੀ ਜਿਹੜੀ ਦਿੱਲੀ ਦੀ ਸਟੇਜ ਆ, ਉੱਥੇ ਵੀ ਤੁਹਾਨੂੰ ਚੜ੍ਹਾਉਂਦੇ ਸੀ ਕਿਸਾਨ ਲੀਡਰ। ਪਰ ਜਿਹੜੇ ਅਕਾਲੀ ਕਾਂਗਰਸ ਭਾਜਪਾ ਵਾਲੇ ਸੀ, ਉਹਨਾਂ ਨੂੰ ਲੋਕਾਂ ਨੇ ਬਹੁਤ ਕੁੱਟਿਆ ਸੀ, ਉਹਨਾਂ ਦੇ ਕੱਪੜੇ ਲੀੜੇ ਪਾੜੇ ਸੀ, ਉਹਨਾਂ ਨੂੰ ਲੋਕ ਮੂੰਹ ਨਹੀਂ ਲਾਉਂਦੇ ਸੀ। ਅੱਜ ਉਹੀ ਲੋਕ ਸਾਨੂੰ ਚੰਗੇ ਲੱਗਣ ਲੱਗ ਪਏ, ਉਹ ਅਕਾਲੀ ਭਾਜਪਾ ਕਾਂਗਰਸ ਵਾਲੇ ਸਾਨੂੰ ਚੰਗੇ ਲੱਗ ਪਏ, ਕਿਉਂਕਿ ਤੁਸੀਂ ਬਦਲਾਅ ਵਾਲੇ ਕਹਿੰਦੇ ਸੀ, ਤੁਸੀਂ ਅੱਜ ਜਮਾਂ ਹੀ ਨਿਕੰਮੇ ਨਕਾਰੇ ਨਿਕਲ ਗਏ। ਤੁਹਾਡਾ ਬਹੁਤ ਗੁੱਸਾ ਆਉਂਦਾ, ਇਹ ਗੁੱਸਾ ਤੁਹਾਨੂੰ ਇਹ ਚੋਣਾਂ ਦੇ ਵਿੱਚ ਜ਼ਰੂਰ ਦਿਖਾਵਾਂਗੇ, ਤੁਹਾਡਾ ਬਾਈਕਾਟ ਕਰਾਂਗੇ। ਰੱਬ ਦੀ ਸਹੁੰ, ਤੁਸੀਂ ਹਾਰੋਗੇ ਜ਼ਰੂਰ। ਜਿੰਨਾ ਤੁਹਾਨੂੰ ਮਾਣ ਸਤਿਕਾਰ ਦਿੱਤਾ ਲੋਕਾਂ ਨੇ, ਤੁਹਾਨੂੰ ਮਿੱਟੀ 'ਚ ਮਿਲਾ ਕੇ ਦਿਖਾਣ ਦੇਣਗੇ ਇਹ ਲੋਕ। 27 ਤਾਂ ਬਹੁਤ ਹੀ ਦੂਰ ਦੀ ਗੱਲ ਆ। ਭਗਵੰਤ ਮਾਨ ਕਹਿੰਦਾ ਕਿ ਭਾਈ ਤੇਰਾ ਜ਼ੀਰੋ ਕਰਾਂਗੇ, ਬੜਾ ਉਹਨੂੰ ਹੰਕਾਰ ਆ, ਕਹਿੰਦਾ ਮੇਰੇ 32 ਦੰਦ ਨੇ, ਕਹਿੰਦਾ ਸਾਡੀਆਂ ਗੱਲਾਂ ਸੱਚ ਹੁੰਦੀਆਂ ਨੇ। ਸੋ ਹੁਣ ਲੋਕ ਦੱਸਣਗੇ ਇਹਨਾਂ ਦੀਆਂ ਗੱਲਾਂ ਕਿੰਨੀਆਂ ਸੱਚ ਹੁੰਦੀਆਂ ਨੇ। ਭਾਨਾ ਸਿੱਧੂ ਜਿਹੜਾ ਬੰਦਾ ਵਿਚਾਰਾ ਪੰਜਾਬ ਦੇ ਨੌਜਵਾਨਾਂ ਦੀ, ਪੰਜਾਬ ਦੇ ਲੋਕਾਂ ਦੀ ਗੱਲ ਕਰਦਾ, ਉਹ ਬੰਦਾ ਚੱਕ ਕੇ ਠੋਕਤਾ ਜੇਲ੍ਹਾਂ ਦੇ ਵਿੱਚ। ਉਹਦੀ ਕੱਲ੍ਹ ਜ਼ਮਾਨਤ ਹੋਣੀ ਸੀ 3:30 ਵਜੇ, ਉਹਨੂੰ ਹੋਰ ਇੱਕ ਕੇਸ ਪਾਇਆ ਤੇ ਕਹਿੰਦੇ ਭਾਨੇ ਸਿੱਧੂ ਨੇ ਚੈਨੀ ਖੋਹੀ ਆ ਪਟਿਆਲੇ ਦੇ ਵਿੱਚੋਂ, ਫਿਰ ਉਹ ਪਟਿਆਲਾ ਪੁਲਿਸ ਗ੍ਰਿਫਤਾਰ ਕਰਕੇ ਲੈ ਗਈ। ਸੋ ਦੇਖੋ ਕਿੰਨਾ ਧੱਕਾ ਹੋ ਰਿਹਾ, ਜਿਹੜੇ ਪੰਜਾਬ ਦੇ ਨੌਜਵਾਨ ਵਿਚਾਰੇ ਹੱਕ ਸੱਚ ਦੀ ਗੱਲ ਕਰਦੇ ਨੇ। ਭਾਨਾ ਸਿੱਧੂ ਉਹ ਬੰਦਾ ਜਿਹੜਾ ਵਿਚਾਰਾ 1 ਕਰੋੜ 60 ਲੱਖ ਜਿਹਨੇ ਆਮ ਲੋਕਾਂ ਦੇ ਵਾਪਸ ਕਰਾਏ ਨੇ, ਬੁੱਧਵਾਰ ਨੂੰ ਉਹਦੇ ਦਰਾਂ ਮੂਹਰੇ ਬਹੁਤ ਵੱਡੇ ਇਕੱਠ ਹੁੰਦੇ ਨੇ। ਸੋ ਉਹ ਬੰਦਾ ਤਾਂ ਭਗਵੰਤ ਮਾਨ ਦੇਖ ਲਓ, ਜਮਾਂ ਹੀ ਹੁਣ ਆਪਣੀਆਂ ਲੀਹਾਂ ਤੋਂ ਉਤਰ ਗਿਆ, ਜਮਾਂ ਹੀ ਪੁੱਠੀਆਂ ਗੱਲਾਂ ਕਰਨ ਲੱਗ ਪਿਆ।
ਹੈਲੋ, ਸਤਿ ਸ੍ਰੀ ਅਕਾਲ ਪੁੱਤ।
ਉਹ ਬੰਦਾ ਕਹਿੰਦਾ ਕਿ ਭਾਈ ਜਿਹੜਾ ਮੇਰਾ ਹਰਾ ਪੈਨ ਆ ਉਹ ਤੁਹਾਡੇ ਹੱਕਾਂ ਦੇ ਵਿੱਚ ਚੱਲੂਗਾ, ਪਰ ਇਹ ਹਰਾ ਪੈਨ ਨੂੰ ਲੱਭਦਾ ਹੀ ਨਹੀਂ, ਇਹ ਹਰਾ ਪੈਨ ਨੂੰ ਕਿੱਥੇ ਰੱਖਦਾ।
ਹੈਲੋ। ਹੈਲੋ,
ਸਭ ਤੋਂ ਇਹਨਾਂ ਨੇ ਵੱਡਾ ਪੀਰ ਬਣਾ ਲਿਆ ਆਪਣਾ ਕੇਜਰੀਵਾਲ, ਉਹਦਾ ਬਿਨਾਂ ਕੋਈ ਕੰਮ ਨਹੀਂ ਕਰਦਾ ਹੈਗੇ।
ਤੂੰ ਨਾਲ ਗੱਲ ਕਰ ਮੇਰੇ ਨਾਲ।
ਸੋ 2017 ਦੇ ਵਿੱਚ ਆਮ ਆਦਮੀ ਪਾਰਟੀ, ਝਾੜੂ ਪਾਰਟੀ, ਕੇਜਰੀਵਾਲ ਦੇ ਨਾਂ ਤੇ ਉਹਨਾਂ ਦੀ ਫੋਟੋ ਤੇ ਇਲੈਕਸ਼ਨ ਲੜੀ ਸੀ ਤੇ ਲੋਕਾਂ ਨੇ ਉਹਦੀ ਔਕਾਤ ਦਿਖਾਤੀ ਸੀ।
ਹੈਲੋ, ਖੇਤ ਨੂੰ ਗਿਆ ਵਾ? ਨਹੀਂ, ਉਹ ਐਡੀ ਦੂਰ ਨੂੰ ਕਾਹਨੂੰ ਗਿਆ ਤੁਸੀਂ? ਹੂੰ।
ਭਾਈ ਉਹਨੂੰ ਆਈ ਸੀ ਉਦੋਂ ਤਕਰੀਬਨ 17-18 ਵੋਟਾਂ ਸੀਟਾਂ ਆਈਆਂ ਸੀ।
ਤੁਸੀਂ ਕਾਹਨੂੰ ਗਏ ਐਡੀ ਦੂਰ ਨੂੰ?
ਉਹ ਤੋਂ ਬਾਅਦ ਭਗਵੰਤ ਮਾਨ ਨੂੰ ਲੋਕ ਬੜਾ ਸਤਿਕਾਰ ਕਰਦੇ ਸੀ, ਲੋਕਾਂ ਵਿੱਚ ਬਹੁਤ ਰੋਸ ਸੀ, ਕਹਿੰਦੇ ਭਾਈ ਇਹਨੂੰ ਮੌਕਾ ਤਾਂ ਦੇਖ ਕੇ ਦੇਖੀਏ।
ਹੈਂ?
ਭਗਵੰਤ ਮਾਨ ਦਾ 2022 ਚ ਜਿਹੜਾ ਮੂੰਹ ਫੇਸ ਕਹਿੰਦੇ ਆ ਉਹ ਮੂਹਰੇ ਸੀ। ਫਿਰ ਉਹਨਾਂ ਦੇ ਦੇਖੋ 117 ਵਿਧਾਨ ਸਭਾ ਸੀਟਾਂ ਦੇ ਵਿੱਚੋਂ 92 ਜਿੱਤੇ ਨੇ। ਕਿੱਡੀ ਬੜੀ ਗੱਲ ਆ, ਕਿੱਡਾ ਸਤਿਕਾਰ, ਕਿੱਡਾ ਮਾਣ ਦਿੱਤਾ ਇਹ ਲੋਕਾਂ ਨੂੰ, ਪਰ ਇਹਨਾਂ ਨੂੰ ਹਜਮ ਨਹੀਂ ਆਇਆ। ਇਹ ਲੋਕ ਤਾਂ ਬੰਦੇ ਨੂੰ ਬੰਦਾ ਨਹੀਂ ਸਮਝਦੇ, ਕੀੜੇ ਮਕੌੜੇ ਸਮਝਦੇ ਨੇ। ਭਗਵੰਤ ਮਾਨ ਬੜੀਆਂ ਟੀਚਰਾਂ ਕਰਦਾ ਹੁੰਦਾ ਸੀ ਕੈਪਟਨ ਨੂੰ, ਬਾਦਲ ਨੂੰ, ਕਿ ਭਾਈ ਏਡੀ ਬੜੀ ਸਿਕਿਉਰਿਟੀ, ਕਹਿੰਦੇ ਜੇ ਇੰਨਾ ਹੀ ਡਰ ਆ ਤੁਹਾਨੂੰ ਆਮ ਲੋਕਾਂ ਤੋਂ, ਕਹਿੰਦੇ ਮੁਰਗੀ ਫਾਰਮ, ਪੋਲਟਰੀ ਫਾਰਮ ਖੋਲ ਦੋ। ਕਹਿੰਦੇ ਕਿਉਂ ਇੱਥੇ ਵਿਚਰਦੇ ਲੋਕਾਂ ਦੇ ਵਿੱਚ। ਅੱਜ ਉਹੀ ਬੰਦਾ ਸਭ ਤੋਂ ਵੱਧ ਸਿਕਿਉਰਿਟੀ ਚੱਕੀ ਫਿਰਦਾ, ਅੱਜ ਉਹੀ ਬੰਦਾ ਆਪਣੇ ਪਰਿਵਾਰ ਨੂੰ ਬਹੁਤ ਵੱਡੀ ਸਿਕਿਉਰਿਟੀ ਦੇਈ ਫਿਰਦਾ। ਜਿਹੜਾ ਬੰਦਾ ਕਹਿੰਦਾ ਮੈਂ ਬੜਾ ਇਮਾਨਦਾਰ ਆ, ਉਹ ਬੰਦਾ 3-3 ਲੱਖ ਦੇ ਵੋਟ ਪਾਉਂਦਾ। ਉਹ ਬੰਦਿਆਂ ਦੇ ਜਿਹੜੇ ਘਰ ਦੇ ਨੇ, ਉਹਦੀ ਘਰ ਵਾਲੀ, ਉਹਦੀ ਮਾਤਾ, ਉਹਦੀ ਭੈਣ ਸੋਨੇ ਨਾਲ ਲੱਪੀਆਂ ਪਈਆਂ ਨੇ। ਬਈ ਇੱਥੇ ਜਿਹੜਾ ਸੱਚ ਬੋਲਦਾ ਉਹ ਤੇ ਜ਼ਰੂਰ ਪਰਚੇ ਹੁੰਦੇ ਨੇ, ਉਹਨੂੰ ਜੇਲ੍ਹਾਂ ਵਿੱਚ ਡੱਕੇ ਜਾਂਦੇ ਨੇ। ਪਰ ਕੀ ਕਰੀਏ, ਅਸੀਂ ਅਣਖੀ ਬੰਦੇ ਆ ਤੇ ਅਣਖੀ ਕਦੇ ਕਿਸੇ ਅੱਗੇ ਝੁਕਦੇ ਨਹੀਂ ਹੈਗੇ, ਕਿਸੇ ਅੱਗੇ ਵਿਕਦੇ ਨਹੀਂ ਹੈਗੇ। ਸੋ ਅਸੀਂ ਆਪਣੇ ਹੱਕ ਲੈ ਕੇ ਜਾਵਾਂਗੇ, ਅਸੀਂ ਕਿਸੇ ਦੇ ਤਲਵੇ ਨਹੀਂ ਚੱਟਦੇ ਹੈਗੇ। ਸੋ ਅਸੀਂ ਸਾਡੇ ਬਜ਼ੁਰਗਾਂ ਨੇ ਜਿਹੜੇ ਕਿਸਾਨ ਅੰਦੋਲਨ ਦੇ ਸ਼ਹੀਦ ਪਰਿਵਾਰ ਨੇ, ਜਿਹੜੇ ਕਿਸਾਨ ਅੰਦੋਲਨ ਦੇ ਸ਼ਹੀਦ ਨੇ, ਇਹਨਾਂ ਨੇ ਆਪਣੀ ਜਿਹੜੀ ਸ਼ਹੀਦੀ ਪ੍ਰਾਪਤ ਕੀਤੀ ਆ ਪੂਰੇ ਪੰਜਾਬ ਦੀ, ਪੂਰੀ ਕਿਸਾਨੀ ਨੂੰ ਬਚਾਉਣ ਲਈ ਕੀਤੀ ਆ।
ਹੈਲੋ, ਮੁੰਡਾ ਕਹਿੰਦਾ
ਉਹ ਤੋਂ ਬਾਅਦ ਦੇਖ ਲਓ, ਮੋਦੀ ਨੂੰ ਬੜਾ ਹੰਕਾਰ ਕਿਹਾ ਜਾਂਦਾ, ਮੋਦੀ ਨੂੰ ਬੜਾ ਕਿਹਾ ਜਾਂਦਾ ਕਿ ਭਾਈ ਆਹ ਬੰਦਾ ਜਿਹੜੇ ਇੱਕ ਵਾਰ ਫੈਸਲਾ ਲੈ ਲਵੇ ਕਦੇ ਵਾਪਸ ਨਹੀਂ ਹੁੰਦਾ, ਕਦੇ ਝੁਕਦਾ ਨਹੀਂ ਹੈਗਾ।
ਹੈਂ, ਇੱਦਾਂ ਹੀ ਕੱਟ ਲੈਂਦਾ। ਮੈਂ ਕਿਹਾ ਇੱਦਾਂ ਹੀ ਕੱਟ ਲਿਆਂਦਾ।
ਸੋ ਪੰਜਾਬ ਦੇ ਅਣਖੀ ਯੋਧੇ ਲੋਕਾਂ ਨੇ ਉਹ ਬੰਦੇ ਨੂੰ ਝੁਕਾਇਆ ਤੇ ਵਾਪਸ ਮੁੜਿਆ।
ਹੂੰ। ਹੈਲੋ,
ਭਗਵੰਤ ਮਾਨ ਉਹਨੇ ਤਾਂ ਕੁਝ ਨਹੀਂ ਉਹਦੇ ਮੂਹਰੇ, ਇਹ ਤਾਂ ਮਾਮੂਲੀ ਆ, ਮਾੜੀ ਮੋਟੀਆਂ ਚੀਜ਼ਾਂ ਨੇ।
ਉਹ ਲੇਬਰ ਨਾਲੇ ਲਿਆਂਦੀ ਵੀ?
ਤੇ ਕੋਈ ਗੱਲ ਨਹੀਂ, ਜੇ ਤੁਸੀਂ ਆਪਣੀ ਜਿੱਦ ਤੇ ਅੜ ਗਏ ਕਿ ਭਾਈ ਅਸੀਂ 31 ਮਾਰਚ ਤੱਕ ਤੁਹਾਨੂੰ ਆਹ ਨੌਕਰੀਆਂ ਮੁਆਵਜ਼ਾ ਦੇਵਾਂਗੇ, ਕੋਈ ਗੱਲ ਨਹੀਂ, ਅਸੀਂ ਵੀ ਬੜੇ ਕਹਿ ਆ, ਅਸੀਂ ਵੀ ਜਿੱਦ ਤੇ ਅੜ ਕੇ ਬੈਠੇ ਆ।
ਅੱਛਾ, ਸਾਈਕਲ ਲੈ ਕੇ ਆਏ ਸੀ? ਨਹੀਂ, ਉਹ ਕਰਨਾ ਤਾਂ ਮੈਂ
ਤੇ ਇੱਕ ਗੱਲ ਤੁਸੀਂ ਯਾਦ ਰੱਖਿਓ, ਤੇ ਮੈਨੂੰ ਤਾਂ ਪਤਾ ਤੁਸੀਂ ਸਾਨੂੰ ਹੱਥ ਲਾ ਨਹੀਂ ਸਕਦੇ ਹੈਗੇ, ਪਰ ਜੇ ਸਾਨੂੰ ਹੱਥ ਲਾਤਾ, ਸਾਡੇ ਨਾਲ ਉਨੀ ਕੀ ਹੋਈ ਵੀ, ਸੋ ਤੁਸੀਂ ਆਪਣਾ ਪੜ੍ਹਿਆ ਵਿਚਾਰ ਲਿਓ, ਤੁਹਾਡਾ ਇੰਨਾ ਜ਼ਿਆਦਾ ਵਿਰੋਧ ਹੋਣਾ, ਤੁਹਾਨੂੰ ਥਾਂ ਥਾਂ ਤੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਣੀ, ਤੁਹਾਨੂੰ ਚੰਡੀਗੜ੍ਹ ਦੇ ਲੋਕਾਂ ਨੇ ਬੰਦ ਕਰ ਦੇਣਾ, ਚੰਡੀਗੜ੍ਹ ਨਹੀਂ ਟੱਪ ਹੋਣਾ ਤੁਹਾਡੇ ਤੋਂ ਕਦੇ।
ਵੱਢ ਦੇਣੀ ਦੀ ਫੌਜੀ ਨੂੰ ਕਹਿ ਦੇਣਾ ਤਾਂ ਉਹਨੇ ਲੈ ਜਾਣੀ ਸੀ। ਹੈਂ? ਚੱਲ ਠੀਕ ਹੈ, ਫਿਰ ਬਾਅਦ ਚ ਕਰਦਾ। ਠੀਕ ਆ। ਬਾਏ। ਠੀਕ ਹੈ, ਬਾਏ।
ਸੋ 2024 ਦੀਆਂ ਜਿਹੜੀਆਂ ਚੋਣਾਂ ਨੇ, ਬਹੁਤ ਦੂਰ ਦੀ ਗੱਲ ਨਹੀਂ, ਆ ਗਈ ਨੇੜੇ 2024। ਭਗਵੰਤ ਮਾਨ ਬੱਤੀ ਦੰਦਾਂ ਵਾਲਿਆ, ਤੈਨੂੰ ਦਿਖਾਵਾਂਗੇ ਕੀ ਔਕਾਤ ਆ ਤੁਹਾਡੀ। ਸਭ ਤੋਂ ਵੱਡੇ ਲੋਕਤੰਤਰ ਵਿੱਚ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਹੰਕਾਰ ਚੜ੍ਹ ਜਾਵੇ ਸਿਰ 'ਚ, ਜਿਨ੍ਹਾਂ ਨੂੰ ਹੰਕਾਰ ਚੜ੍ਹਿਆ ਹੁੰਦਾ ਸੱਤਾ ਦਾ, ਉਹਦਾ ਹੰਕਾਰ ਆਹ ਲੋਕ ਹੀ ਲਾਹੁੰਦੇ ਨੇ। ਤੇ ਪਰਮਾਤਮਾ ਸਭ ਤੋਂ ਵੱਡਾ ਅਕਾਲ ਪੁਰਖ ਪਰਮਾਤਮਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ, ਜਿਹੜੇ ਉਹਨਾਂ ਨਾਲੇ ਧਰੋਹ ਕਮਾ ਗਏ, ਜਿਹੜੇ ਉਹਨਾਂ ਨਾਲੇ ਪਾਪ ਕਮਾ ਗਏ, ਉਹ ਕਿਸੇ ਦੇ ਕੀ ਬਣ ਜਾਣਗੇ। ਕੋਈ ਗੱਲ ਨਹੀਂ, ਕੈਪਟਨ ਉਹਨਾਂ ਨੇ ਵੀ ਸੌਹਾਂ ਖਾਧੀਆਂ ਸੀ, ਅੱਜ ਕੈਪਟਨ ਉਹਨੇ ਦੇਖ ਲਓ ਤੁਸੀਂ ਕਿੱਥੇ ਚੱਕ ਕੇ ਮਾਰੇ। ਪਰਮਾਤਮਾ ਸਭ ਤੋਂ ਵੱਡਾ, ਪਰਮਾਤਮਾ ਨੇ ਇਹਨਾਂ ਨੂੰ ਸਜ਼ਾ ਜ਼ਰੂਰ ਦੇਣੀ ਆ। ਸਭ ਲੇਖੇ ਜੋਖੇ। ਤਾਂ ਭਗਵੰਤ ਮਾਨ ਬੜੀਆਂ ਟੀਚਰਾਂ ਕਰਦਾ। ਭਗਵੰਤ ਮਾਨ ਭਾਈ ਕਹਿੰਦਾ ਦੂਜੇ ਲੀਡਰਾਂ ਨੂੰ, ਬਾਦਲਾਂ ਨੂੰ ਜਾਂ ਕੈਪਟਨਾਂ ਕਾਂਗਰਸੀਆਂ ਨੂੰ ਕਹਿੰਦਾ ਹੁੰਦਾ ਸੀ, ਉਹ ਕਹਿੰਦੇ ਲੋਕਾਂ ਤੇ ਇੰਨਾ ਨਾ ਤੁਸੀਂ ਜ਼ੁਲਮ ਕਰੋ, ਕਹਿੰਦੇ ਧਰਮਰਾਜ ਉੱਪਰ ਤੁਹਾਡਾ ਲੇਖਾ ਲਿਖਦਾ। ਸੋ ਹੁਣ ਇਹਨਾਂ ਦੇ ਵੀ ਲੇਖਾ ਲਿਖੀ ਫਿਰਦਾ ਆਪਣੇ ਧਰਮਰਾਜ। ਸੋ ਉਹਨਾਂ ਨੇ ਇਹਨਾਂ ਤੋਂ ਵੀ ਜਵਾਬ ਪੁੱਛਣਾ। ਤੇ ਬਾਕੀ ਜਿਹੜੇ ਲੋਕ ਨੇ 2024 ਵਿੱਚ ਇਹਨਾਂ ਨੂੰ ਮਿੱਟੀ ਦੇ ਵਿੱਚ ਮਿਲਾ ਦੇਣਗੇ, ਤੁਹਾਡੇ ਸਾਹਮਣੇ ਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।